ਧੀਆਂ ਹੱਸਣ, ਖੇਡਣ, ਗਾਉਣ, ਨੱਚਣ, ਟੱਪਣ, ਦੁੱਖ ਦਰਦ ਸਾਰੇ ਸਾਂਝੇ ਕਰਨ। ਇਹ ਸਾਰੇ ਉਪਰਾਲੇ ਇਹ ਸਿਰਫ ਕੁੜੀਆਂ ਦੀਆਂ ਜਿਹੜੀਆਂ ਅੰਦਰਲੀਆਂ ਭਾਵਨਾਵਾਂ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਮੈਂ ਲਗਾ ਰਿਹਾ। ਮੱਝ ਵੇਚ ਲੈ, ਪੂਰੀ ਮੱਝ ਦਾ ਕੱਟਾ ਵੇਚ ਲੈ, ਹੋ ਆ ਵੇਚ ਤੇਰਾ ਵੀਰ ਬੱਲੀਆਂ ਲਾਉਂਦਾ ਆਵੇ, ਆ ਵੇਚ ਨੀ ਤੇਰਾ ਵੀਰ ਕੱਲੀਆਂ ਲਾਉਂਦਾ ਆਵੇ, ਆ ਵੇਚ ਨੀ ਤੇਰਾ ਵੀਰ ਕੱਲੀਆਂ ਗਾਉਂਦਾ ਆਵੇ।
ਇਹ ਭਰਾ ਛੋਟੀ ਸੋਚ ਦਾ ਮਾਲਿਕ ਨਹੀਂ ਹੈ ਕਿ ਜਿਹੜਾ ਸਿਰਫ ਇੱਕ ਬਰੋਟੇ ਥੱਲੇ ਮੌਕਾ ਦਿੰਦਾ ਭੈਣਾਂ ਨੂੰ ਨੱਚਣ ਦਾ। ਤੁਹਾਡੀ ਟੀਮ ਦੀ ਕੁੜੀਆਂ ਵੀ ਤੁਹਾਡੇ ਨਾਲ ਬਾਹਰਲੇ ਮੁਲਕਾਂ 'ਚ ਜਾ ਕੇ ਪੰਜਾਬੀ ਸੱਭਿਆਚਾਰ ਦਾ ਮਾਣ ਵਧਾਉਂਦੀਆਂ ਨੇ ਤੁਹਾਡੇ ਨਾਲ।
ਦੇਖੋ, ਸਾਡਾ ਕੰਮ ਆ ਆਪਣਾ ਕੰਮ ਕਰਨਾ, ਮਿਹਨਤ ਕਰਨੀ, ਆਪਣੇ ਮਾਰਗ ਤੇ ਚੱਲਣਾ। ਲੋਕਾਂ ਦਾ ਕੰਮ ਹੈ ਬੋਲਣਾ।
ਕਾਗਜ਼ ਖਾ ਖਾ ਕੇ, ਅਖਬਾਰਾਂ ਖਾ ਖਾ ਕੇ ਜਿਉਣ ਵਾਲਾ ਮੁੰਡਾ ਅੱਜ ਵਿਦੇਸ਼ੀ ਧਰਤੀ ਦੇ ਉੱਤੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ, ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰ ਰਿਹਾ ਤੇ ਉੱਥੋਂ ਦੇ ਪੰਜਾਬੀਆਂ ਨੂੰ ਮਾਣ ਮਹਿਸੂਸ ਕਰਾ ਰਿਹਾ ਸਾਡੇ ਨਾਲ ਨਾਲ।
ਹਾਂਜੀ, ਬਿਲਕੁਲ। ਸੋ ਲੋਕਾਂ ਦੀਆਂ ਦੁਆਵਾਂ, ਮੇਰੇ ਕੀਤੇ ਰਹੇ ਕਾਰਜ ਨੂੰ ਲੋਕ ਪਿਆਰ ਦੇ ਰਹੇ ਨੇ, ਸਤਿਕਾਰ ਦੇ ਰਹੇ ਨੇ, ਇਹੀ ਮੇਰੇ ਲਈ ਬਹੁਤ ਵੱਡਾ ਮਾਣ ਆ। ਦੇਖੋ, ਮੈਡਮ ਨਿਰਮਲ ਰਿਸ਼ੀ ਹੋਰੀ ਐਡੇ ਵੱਡੀਆਂ ਸ਼ਖਸੀਅਤਾਂ ਨੇ, ਉਹ ਐਡੇ ਨਿਮਾਣੇ ਹੋ ਕੇ ਐਨੇ ਨਿਮਰਤਾ ਦੇ ਨਾਲ ਮੇਰੇ ਮਾੜੇ ਜਿਹੇ ਸੱਦੇ ਤੇ ਆਏ ਨੇ। ਰਿਸ਼ੀ ਮੈਮ ਵੀ ਕਹਿ ਕੇ ਗਏ ਨੇ ਵੀ ਤੁਹਾਨੂੰ ਭਰਾਵਾਂ ਦੀ ਸਹੁੰ ਲੱਗੇ ਵੀ ਜੇ ਤੁਸੀਂ ਰੱਖੜੀ ਲੈ ਕੇ ਨਾ ਆਈਆਂ। ਹੁਣ ਦੇਖਦੇ ਹਾਂ ਉੱਨੀ ਤਰੀਕ ਨੂੰ ਕੌਣ ਕੌਣ ਆਉਂਦੀਆਂ ਨੇ।
ਵਾਹਿਗੁਰੂ, ਬਸ ਦੇਖੀ ਚੱਲੋ। ਤਾਂ ਉਹ ਦਿਲਜੀਤ ਦੋਸਾਂਝ ਫਿਲਮ 'ਚ ਨਹੀਂ ਕਹਿੰਦਾ ਵੀ ਇੱਥੇ ਸਵੈਟਰ ਬੁਣਦੇ ਉੱਤੇ ਤੱਕ ਬੰਨ ਬੰਨ ਕੇ, ਆਹ ਸਵੈਟਰ ਇਸ ਵਾਰ ਬੁੰਨੇ ਜਾਣੇ ਆ।
ਜੇ ਮੈਂ ਜੇ ਮੈਂ ਸਿੱਧੂ ਵੀਰ ਬਾਈ ਕਹਿੰਦਾ ਹੁੰਦਾ, ਕਹਿੰਦਾ ਮੈਨੂੰ ਕਿਤੇ ਲੋਕ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਜਾਣ। ਰਹੀ ਗੱਲ ਸਿੱਧੂ ਕੀ, ਉਹ ਸਾਡਾ ਉਹਨਾਂ ਨਾਲ ਮੇਰਾ ਇੱਕ ਪਰਿਵਾਰਕ ਸੰਬੰਧ ਆ, ਮੇਰੀ ਇੱਕ ਬਹੁਤ ਨਿੱਜੀ ਨੇੜਤਾ ਉਹਨਾਂ ਨਾਲ, ਨਾ ਕਿਸੇ ਫੇਮ ਦੀ ਆ। ਔਰ ਜਦੋਂ ਵੀ ਕਿਤੇ ਮੈਂ ਬਾਪੂ ਬੇਬੇ ਨੂੰ ਮੈਂ ਬੇਨਤੀ ਕਰਾਂ, ਉਹਨਾਂ ਨੇ ਅੱਜ ਤੱਕ ਮੈਨੂੰ ਜਵਾਬ ਨਹੀਂ ਦਿੱਤਾ। ਮੇਰੇ ਛੋਟੇ ਜਿਹੇ ਸੱਦੇ ਤੇ ਉਹ ਭੱਜੇ ਆਉਂਦੇ।
ਪਰ ਕਦੀ ਏਦਾਂ ਨਹੀਂ ਲੱਗਦਾ ਕਿ ਤੁਸੀਂ ਸਾਰਿਆਂ ਨੂੰ ਗਲ ਲਾ ਕੇ ਦੁੱਖ ਵੰਡਾਉਂਦੇ ਹੋ, Pal Singh Samaon ਕਿਹਦੇ ਨਾਲ ਦੁੱਖ ਵੰਡਾਉਂਦਾ ਹੈ?
ਮੈਂ ਜਦੋਂ ਇਕੱਲਾ ਰਹਿ ਜਾਂਦਾ ਹੈ ਨਾ, ਤਾਂ ਮੈਨੂੰ ਬੜਾ ਫੀਲ ਹੁੰਦਾ ਹੈ ਨਾ। ਮੈਂ ਅੱਜ ਵੀ ਸ਼ਿਕਵਾ ਜਤਾਇਆ, ਕੁੜੀਆਂ ਨਾਲ ਵੀ ਜਤਾਇਆ ਵੀ ਸਮਾਗਮਾਂ 'ਚ ਆਪਾਂ ਮਿਲ ਜਾਂਦੇ ਹਾਂ ਨਾ, ਇਕੱਲਾਪਨ ਕਿਤੇ ਨਾ ਕਿਤੇ ਖਾਂਦਾ ਹੁੰਦਾ ਕੁਛ ਨਾ ਕੁਛ ਹੈ ਨਾ। ਤਾਂ ਇਹ ਮੇਰਾ ਨਹੀਂ ਤਾਂ ਹਰ ਇੱਕ ਦਾ ਹੀ ਹੈ।
ਜ਼ਮਾਨਾ ਇੰਨਾ ਮਾਡਰਨਾਈਜ਼ ਹੋ ਚੁੱਕਿਆ ਹੈ ਕਿ ਐਕਚੁਅਲੀ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਤੀਆਂ ਹੁੰਦੀਆਂ ਕੀ ਨੇ, ਭੈਣਾਂ ਨੂੰ ਪਤਾ ਹੀ ਨਹੀਂ ਹੈ ਕਿ ਇਕੱਠੇ ਹੋ ਕੇ ਨੱਚੀ ਦਾ, ਟੱਪੀ ਦਾ ਤੇ ਦੁੱਖ ਸੁੱਖ ਸਾਂਝੇ ਕੀਤੇ ਦੇ ਆ। ਪਰ ਮੈਂ ਤੁਹਾਨੂੰ ਦੱਸ ਦਿੰਦੀ ਕਿ Pal Singh Samaon, ਮੈਂ ਕੀ ਦੱਸਾਂ ਕਿ ਆਪਣੇ ਸੱਭਿਆਚਾਰ ਨੂੰ ਨਾ ਕੇਵਲ ਉਹ ਪਰਾਈ ਧਰਤੀ ਤੇ, ਵਿਦੇਸ਼ਾਂ ਦੀ ਧਰਤੀ ਤੇ ਮਹਿਕਾ ਰਹੇ ਨੇ ਔਰ ਨਾਮ ਰੋਸ਼ਨ ਕਰਕੇ ਮਾਣ ਮਹਿਸੂਸ ਕਰਾ ਰਹੇ ਨੇ, ਪੰਜਾਬ ਦਾ ਨਾਮ ਉੱਚਾ ਕਰ ਰਹੇ ਨੇ, ਬਲਕਿ ਪੰਜਾਬ ਦੇ ਵਿੱਚ ਵੀ ਤੀਆਂ ਲਾ ਕੇ ਮੌਕਾ ਦਿੰਦੇ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ, ਮਹਿਸੂਸ ਕਰਵਾਉਣ ਦਾ ਕਿ ਰਿਸ਼ਤਾ ਕੀ ਹੁੰਦਾ ਭੈਣ ਭਰਾਵਾਂ ਦਾ ਤੇ ਭੈਣਾਂ ਭੈਣਾਂ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤੇ ਬਹੁਤ ਮੁਬਾਰਕਬਾਦ ਤੇ ਬਹੁਤ ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਹਰ ਵਾਰ ਇਹਨਾਂ ਤੀਆਂ ਨੂੰ ਬੜਾ ਇੰਜੋਏ ਕਰਕੇ ਜਾਂਦੇ ਹੋ।
ਕਿਉਂਕਿ ਹੁਣ ਰਿਸ਼ਤਾ ਜਿਹੜਾ ਹੈ ਉਹ ਰੂਹਾਂ ਦਾ ਬਣ ਗਿਆ, ਇੱਕ ਹੁੰਦਾ ਕਿ ਖੂਨ ਦਾ ਰਿਸ਼ਤਾ, ਇਹ ਰੂਹਾਂ ਦਾ ਰਿਸ਼ਤਾ ਬਣ ਗਿਆ ਹੈ।
ਹਾਂ, ਇਹ ਤਾਂ ਜਦ ਤੱਕ ਜਹਾਨ ਤੇ ਰਵਾਂਗੇ, ਜਦ ਤੱਕ ਸਰੀਰ 'ਚ ਜਾਨ ਹੈ, ਤਦ ਤੱਕ ਇਹ ਭੈਣਾਂ ਸਾਡੇ ਦਰ ਤੇ ਆਉਂਦੀਆਂ ਰਹਿਣਗੀਆਂ। ਜਦ ਤੱਕ ਅਸੀਂ ਜਿਉਂਦੇ ਹਾਂ, ਤੁਹਾਡੀਆਂ ਭੈਣਾਂ ਦੇ ਲਈ ਇੱਦਾਂ ਦੇ ਉਪਰਾਲੇ ਅਸੀਂ ਕਰਦੇ ਰਵਾਂਗੇ।
ਬਾਈ, ਬੜੇ ਭੈਣਾਂ ਦਾ ਇਹ ਸ਼ਿਕਾਇਤ ਹੈ ਕਿ ਸਾਡੇ ਭਰਾ ਸਾਨੂੰ ਪੁੱਛਦੇ ਨਹੀਂ ਜਾਂ ਵਿਆਹ ਤੋਂ ਬਾਅਦ ਰਿਸ਼ਤੇ ਬਦਲ ਜਾਂਦੇ ਨੇ।
ਸਾਡੀਆਂ ਧੀਆਂ ਹੱਸਣ, ਖੇਡਣ, ਗਾਉਣ, ਨੱਚਣ, ਟੱਪਣ, ਦੁੱਖ ਦਰਦ ਸਾਰੇ ਸਾਂਝੇ ਕਰਨ। ਇਹ ਸਾਰੇ ਉਪਰਾਲੇ ਇਹ ਸਿਰਫ ਕੁੜੀਆਂ ਦੀਆਂ ਜਿਹੜੀਆਂ ਅੰਦਰਲੀਆਂ ਭਾਵਨਾਵਾਂ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਮੈਂ ਲਗਾ ਰਿਹਾ।
ਪਰ ਤੁਸੀਂ ਬਹੁਤ ਸੋਹਣਾ ਸਬੂਤ ਇਸ ਗੱਲ ਦਾ ਦਿੱਤਾ ਕਿ ਇਹ ਭਰਾ ਛੋਟੀ ਸੋਚ ਦਾ ਮਾਲਿਕ ਨਹੀਂ ਹੈ ਕਿ ਜਿਹੜਾ ਸਿਰਫ ਇੱਕ ਬਰੋਟੇ ਥੱਲੇ ਮੌਕਾ ਦਿੰਦਾ ਭੈਣਾਂ ਨੂੰ ਨੱਚਣ ਦਾ। ਤੁਹਾਡੀ ਟੀਮ ਦੀ ਕੁੜੀਆਂ ਵੀ ਤੁਹਾਡੇ ਨਾਲ ਬਾਹਰਲੇ ਮੁਲਕਾਂ 'ਚ ਜਾ ਕੇ ਪੰਜਾਬੀ ਸੱਭਿਆਚਾਰ ਦਾ ਮਾਣ ਵਧਾਉਂਦੀਆਂ ਨੇ ਤੁਹਾਡੇ ਨਾਲ।
ਬਿਲਕੁਲ, ਅਸੀਂ ਜਿਹੜੇ ਚੰਗੇ ਕਲਾਕਾਰ ਨੇ, ਚੰਗੇ ਮਿਹਨਤੀ ਬੱਚੇ ਨੇ, ਮਿਹਨਤੀ ਕਲਾਕਾਰ ਨੇ, ਅਸੀਂ ਹਮੇਸ਼ਾ ਉਹਨਾਂ ਦੇ ਲਈ ਕਦਮ ਚੱਕਦੇ ਹਾਂ। ਪਰ ਕੁਝ ਸਬਰ ਹੁੰਦਾ, ਅਸੀਂ ਦੇਖ ਰਹੇ ਹੁੰਦੇ ਕਿਹੜੇ ਬੱਚੇ ਨੂੰ ਕਦੋਂ ਕਿੱਥੇ ਲੈ ਕੇ ਜਾਣਾ, ਕਿਹੜੇ ਬੱਚੇ ਲਈ ਕਦੋਂ ਕਿਹੜੀ ਜਗ੍ਹਾ ਦੇਣੀ ਹੈ। ਅਸੀਂ ਬੱਚਿਆਂ ਨੂੰ ਪਰਖਦੇ ਵੀ ਹਾਂ, ਬੱਚਿਆਂ ਨੂੰ ਸਿਖਾਉਂਦੇ ਵੀ ਹਾਂ। ਜਿਵੇਂ ਇੱਕ ਭੱਠੀ ਦੇ ਵਿੱਚ ਇੱਕ ਲੋਹਾ ਇੰਨਾ ਤਪ ਤਪ ਕੇ ਕੁਝ ਬਣਦਾ, ਇਸੇ ਤਰ੍ਹਾਂ ਅਸੀਂ ਉਹਨਾਂ ਬੱਚਿਆਂ ਨੂੰ ਪਹਿਲਾਂ ਥੋੜ੍ਹਾ ਸਮਾਂ ਉਹ ਦੇਖਦੇ ਹਾਂ ਵੀ ਬੱਚੇ ਕਿੰਨਾ ਕੁ ਸਬਰ ਵਾਲੇ ਨੇ, ਬੱਚੇ ਕਿੰਨੀ ਕੁ ਮਿਹਨਤ ਵਾਲੇ ਨੇ, ਫਿਰ ਉਸ ਤੋਂ ਬਾਅਦ ਸਾਡੇ ਫੈਸਲੇ ਹੁੰਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਪਹੁੰਚਾਉਣ ਦੇ।
ਬਾਈ, ਕਿੰਨਾ ਕੁ ਵੱਡਾ ਜਿਗਰਾ ਰੱਬ ਤੋਂ ਲੈ ਕੇ ਆਏ ਹੋ ਕਿ ਲੋਕੀ ਕਹਿਣ ਵਾਲੇ ਮਾੜਾ ਵੀ ਕਹਿੰਦੇ ਨੇ, ਲੋਕੀ ਕਹਿਣ ਵਾਲੇ ਬਹੁਤ ਗਲਤ ਵੀ ਕਹਿੰਦੇ ਨੇ, ਗਲਤ ਸਟੇਟਮੈਂਟ, ਗਲਤ ਕਮੈਂਟ ਦਿੰਦੇ ਨੇ, ਕੋਈ ਸਿੱਧੂ ਦੇ ਨਾਂ ਨਾਲ ਜੋੜਦਾ, ਕੋਈ ਤੁਹਾਨੂੰ ਗਲਤ ਕਹਿੰਦਾ, ਬਾਵਜੂਦ ਉਹਦੇ ਤੁਸੀਂ ਇਸ ਮੇਲੇ ਦਾ ਇਕੱਠ ਵਧਾਉਂਦੇ ਹੀ ਜਾ ਰਹੇ ਹੋ, ਭੈਣਾਂ ਜੋੜਦੇ ਹੀ ਜਾ ਰਹੇ ਹੋ।
ਦੇਖੋ, ਸਾਡਾ ਕੰਮ ਆ ਆਪਣਾ ਕੰਮ ਕਰਨਾ, ਮਿਹਨਤ ਕਰਨੀ, ਆਪਣੇ ਮਾਰਗ ਤੇ ਚੱਲਣਾ। ਲੋਕਾਂ ਦਾ ਕੰਮ ਹੈ ਬੋਲਣਾ, ਠੀਕ ਹੈ, ਕੋਈ ਸਿਹਤ 'ਤੇ ਅਸਰ ਨਹੀਂ ਕੌਣ ਕੀ ਕਹਿੰਦਾ। ਇਹ ਅੱਜ ਦੀ ਗੱਲ ਨਹੀਂ, ਜਦੋਂ ਚੱਲੇ ਸੀ ਉਦੋਂ ਦੀ ਗੱਲ ਆ। ਸਮੱਸਿਆਵਾਂ ਦਾ ਸਾਹਮਣਾ ਕਰਦੇ ਰਹਿੰਦੇ ਆ, ਪਰ ਮੇਰੀ ਸਿਹਤ 'ਤੇ ਕੋਈ ਅਸਰ ਨਹੀਂ। ਮੈਂ ਜਿਹੜੇ ਮਾਰਗ 'ਤੇ ਚੱਲਿਆ, ਮੈਂ ਉਸ ਮਾਰਗ ਵੱਲ ਬੜੀ ਸਫਲਤਾ ਨਾਲ ਪੂਰ ਚੱਲ ਰਿਹਾ। ਰਹੀ ਗੱਲ ਸਿੱਧੂ ਕੀ, ਉਹ ਸਾਡਾ ਉਹਨਾਂ ਨਾਲ ਮੇਰਾ ਇੱਕ ਪਰਿਵਾਰਕ ਸੰਬੰਧ ਆ, ਮੇਰੀ ਇੱਕ ਬਹੁਤ ਨਿੱਜੀ ਨੇੜਤਾ ਉਹਨਾਂ ਨਾਲ, ਨਾ ਕਿਸੇ ਫੇਮ ਦੀ ਆ। ਔਰ ਜਦੋਂ ਵੀ ਕਿਤੇ ਮੈਂ ਬਾਪੂ ਬੇਬੇ ਨੂੰ ਮੈਂ ਬੇਨਤੀ ਕਰਾਂ, ਉਹਨਾਂ ਨੇ ਅੱਜ ਤੱਕ ਮੈਨੂੰ ਜਵਾਬ ਨਹੀਂ ਦਿੱਤਾ। ਮੇਰੇ ਛੋਟੇ ਜਿਹੇ ਸੱਦੇ 'ਤੇ ਉਹ ਭੱਜੇ ਆਉਂਦੇ ਨੇ। ਅੱਜ ਵੀ ਮਾਤਾ ਜੀਆਂ ਨੇ ਆਉਣਾ ਸੀ, ਸਵੇਰ ਤੱਕ ਅਚਾਨਕ ਗਰਮੀ ਦਾ ਰੁੱਖ ਵਧਣ ਕਰਕੇ ਜਾਂ ਇੱਕਦਮ ਕੁਝ ਮਾਹੌਲ ਹੀ ਇੱਦਾਂ ਦਾ ਬਣ ਗਿਆ। ਫਿਰ ਮਾਤਾ ਨੇ ਮੇਰੇ ਨਾਲ ਗੱਲ ਕਰੀ, ਮੈਂ ਇਹ ਗੱਲ ਕਰੀ, ਮੈਂ ਕਿਹਾ ਕੋਈ ਚੱਕਰ ਨਹੀਂ, ਆਪਾਂ ਰਿਸਕ ਨਹੀਂ ਲੈਣਾ, ਤੁਸੀਂ ਹੁਣ ਵੀ ਸਾਡੇ ਨਾਲ ਹੋ, ਇਸ ਕਰਕੇ ਵੀ ਕੋਈ ਕਿਸੇ ਫੇਮ ਦੇ ਲਈ ਆਪਾਂ ਕੰਮ ਨਹੀਂ ਕਰ ਰਹੇ।
ਬਿਲਕੁਲ, ਬਾਪੂ ਜੀ ਦਾ ਆਣਾ ਹੀ ਬਹੁਤ ਵੱਡਾ ਆਸ਼ੀਰਵਾਦ ਹੈ, ਤੁਸੀਂ ਹਰ ਵਾਰੀ ਲੈ ਆਉਂਦੇ ਹੋ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ।
ਹਾਂ, ਬਿਲਕੁਲ ਬਿਲਕੁਲ,
ਛੋਟਾ ਸਿੱਧੂ ਜਿਉਂਦਾ ਰਹੇ, ਵਸਦਾ ਰਹੇ, ਉਹੀ ਬਹੁਤ ਵੱਡੀ ਗੱਲ ਹੈ, ਹਨਾ ਬਾਈ?
ਹਾਂ ਬਿਲਕੁਲ ਬਿਲਕੁਲ।
ਇੱਕ ਬਹੁਤ ਅਹਿਮ ਗੱਲ, ਜਦੋਂ ਅਸੀਂ ਐਡਾ ਵੱਡਾ ਕਾਫਲਾ ਲੈ ਕੇ ਤੁਰਦੇ ਆ ਨਾ ਤੇ ਪਰਮਾਤਮਾ ਦੀ ਰਹਿਮਤ ਹੁੰਦੀ ਹੈ, ਪਰ ਕਦੇ ਏਦਾਂ ਨਹੀਂ ਲੱਗਦਾ ਕਿ ਤੁਸੀਂ ਸਾਰਿਆਂ ਨੂੰ ਗਲ ਲਾ ਕੇ ਦੁੱਖ ਵੰਡਾਉਂਦੇ ਹੋ? Pal Singh Samaon ਕਿਹਦੇ ਨਾਲ ਦੁੱਖ ਵੰਡਾਉਂਦਾ ਹੈ?
ਨਹੀਂ, ਇਹ ਚੀਜ਼ ਮੈਨੂੰ ਬੜੀ ਮਹਿਸੂਸ ਹੁੰਦੀ ਆ, ਹਨਾ, ਵੀ ਮੈਂ ਜਦੋਂ ਇਕੱਲਾ ਰਹਿ ਜਾਂਦਾ, ਹਨਾ, ਤਾਂ ਮੈਨੂੰ ਬੜਾ ਫੀਲ ਹੁੰਦਾ, ਹਨਾ। ਮੈਂ ਅੱਜ ਵੀ ਸ਼ਿਕਵਾ ਜਤਾਇਆ, ਕੁੜੀਆਂ ਨਾਲ ਵੀ ਜਤਾਇਆ ਵੀ ਸਮਾਗਮਾਂ 'ਚ ਆਪਾਂ ਮਿਲ ਜਾਂਦੇ ਹਾਂ ਨਾ, ਇਕੱਲਾਪਨ ਕਿਤੇ ਨਾ ਕਿਤੇ ਖਾਂਦਾ ਹੁੰਦਾ ਕੁਛ ਨਾ ਕੁਛ, ਹਨਾ। ਤਾਂ ਇਹ ਮੇਰਾ ਨਹੀਂ ਤਾਂ ਹਰ ਇੱਕ ਦਾ ਹੀ ਹੈ।
ਜੀ।
ਅੱਜ ਪਿੰਡ 'ਚ ਰੌਣਕ ਲੱਗੀ ਹੋਈ ਹੈ, ਸਭ ਨੂੰ ਪਤਾ ਹੈ। ਅਸੀਂ ਪਿੱਛੇ ਪੁੱਛਿਆ ਸੀ ਕਿ ਉਹ ਕਿੱਥੇ ਸੀਗਾ, ਰਸਤਾ ਭੁੱਲ ਗਿਆ, ਕਹਿੰਦੇ ਹਾਂਜੀ ਪਾਲੀ ਬਾਬੇ ਦਾ ਅੱਗੇ ਹੈ, ਹੈਨਾ। ਸਾਨੂੰ ਬੜਾ ਮਾਣ ਮਹਿਸੂਸ ਹੋਇਆ। ਪਰ ਜਦੋਂ ਏਦਾਂ ਇਕੱਠ ਨਹੀਂ ਹੁੰਦਾ, ਲੋਕ ਨਹੀਂ ਹੁੰਦੇ, ਭੈਣਾਂ ਨਹੀਂ ਹੁੰਦੀਆਂ, ਉਦੋਂ Pal Singh Samaon ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ?
ਕਿਉਂਕਿ ਹੁਣ ਮੈਂ ਕਾਫੀ ਲੰਬੇ ਸਮੇਂ ਤੋਂ ਮੈਂ ਇਕੱਲਾ ਰਹਿ ਹੀ ਨਹੀਂ ਰਿਹਾ। ਮੈਂ ਵਿਦੇਸ਼ ਹੁੰਦਾ ਜ਼ਿਆਦਾਤਰ, ਇੱਥੇ ਹੁੰਨਾ, ਆਪਦੇ ਸ਼ੋਆਂ 'ਚ ਬਿਜੀ ਹੁੰਦਾ, ਕੁਛ ਨਾ ਕੁਛ ਕਰਦੇ ਰਹਿੰਦੇ ਹਾਂ ਅਸੀਂ, ਹਨਾ।
ਜੀ,
ਤਾਂ ਮੈਂ ਆਪਣੀ ਲਾਈਫ ਤੋਂ ਬਹੁਤ ਜ਼ਿਆਦਾ ਸੰਤੁਸ਼ਟ ਹਾਂ ਅਤੇ ਖੁਸ਼ ਹਾਂ।
ਕਿਉਂਕਿ ਸਬਰ ਬਹੁਤ ਹੈ ਨਾ। ਕਾਗਜ਼ ਖਾ ਖਾ ਕੇ, ਅਖਬਾਰਾਂ ਖਾ ਖਾ ਕੇ ਜਿਉਣ ਵਾਲਾ ਮੁੰਡਾ ਅੱਜ ਵਿਦੇਸ਼ੀ ਧਰਤੀ ਦੇ ਉੱਤੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ, ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰ ਰਿਹਾ ਤੇ ਉੱਥੋਂ ਦੇ ਪੰਜਾਬੀਆਂ ਨੂੰ ਮਾਣ ਮਹਿਸੂਸ ਕਰਾ ਰਿਹਾ ਸਾਡੇ ਨਾਲ ਨਾਲ।
ਹਾਂਜੀ, ਬਿਲਕੁਲ। ਸੋ ਲੋਕਾਂ ਦੀਆਂ ਦੁਆਵਾਂ, ਮੇਰੇ ਕੀਤੇ ਰਹੇ ਕਾਰਜ ਨੂੰ ਲੋਕ ਪਿਆਰ ਦੇ ਰਹੇ ਨੇ, ਸਤਿਕਾਰ ਦੇ ਰਹੇ ਨੇ, ਇਹੀ ਮੇਰੇ ਲਈ ਬਹੁਤ ਵੱਡਾ ਮਾਣ ਆ। ਦੇਖੋ ਮੈਡਮ ਨਿਰਮਲ ਰਿਸ਼ੀ ਹੋਰੀ ਐਡੇ ਵੱਡੀਆਂ ਸ਼ਖਸੀਅਤਾਂ ਨੇ, ਉਹ ਐਡੇ ਨਿਮਾਣੇ ਹੋ ਕੇ ਇੰਨੇ ਨਿਮਰਤਾ ਦੇ ਨਾਲ ਮੇਰੇ ਮਾੜੇ ਜਿਹੇ ਸੱਦੇ 'ਤੇ ਆਏ ਨੇ ਅਤੇ ਔਰ ਖੁੱਲ੍ਹਾ ਸਮਾਂ ਦੇ ਕੇ ਗਏ ਨੇ ਇੰਨੀ ਗਰਮੀ ਦੇ ਬਾਵਜੂਦ, ਔਰ ਸਿਹਤ ਵੀ ਉਹਨਾਂ ਦੀ ਠੀਕ ਨਹੀਂ ਸੀ, ਫਿਰ ਵੀ ਜਦੋਂ ਮੈਂ ਕਿਹਾ ਉਦੋਂ ਗਏ ਨੇ, ਖੁਸ਼ ਹੋ ਕੇ ਗਏ ਨੇ, ਭਾਵੁਕ ਹੋ ਕੇ ਗਏ ਨੇ, ਗਲ ਲਾ ਕੇ ਰੋਏ ਵੀ ਨੇ ਵੀ ਮੈਨੂੰ ਉਹ ਕਹਿੰਦੇ ਸ਼ਬਦ ਨਹੀਂ ਹੈਗੇ ਮੈਂ ਕੀ ਕਵਾਂ। ਮੇਰਾ ਮੱਥਾ ਚੁੰਮ ਕੇ ਗਏ ਨੇ, ਮੇਰੇ ਹੱਥ ਚੁੰਮ ਕੇ ਗਏ ਨੇ। ਇਸ ਤਰ੍ਹਾਂ ਬਾਪੂ ਜੀ ਵੀ ਅਤੇ ਮੈਂ ਮੈਂ ਰਿਸ਼ੀ ਵੀ ਜੀ।
ਅਸੀਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ ਬਾਈ, ਬਹੁਤ ਸਤਿਕਾਰ ਮਹਿਸੂਸ ਕਰਦੇ ਹਾਂ। ਮੇਰੀ ਮਾਂ ਨੇ ਖਾਸ ਤੌਰ ਤੇ ਤੁਹਾਡੇ ਲਈ ਤੇ ਜਿਹੜੇ ਬਾਈ ਮੇਰੇ ਘਰੇ ਆਏ ਸੀ ਤੁਹਾਡੇ ਨਾਲ, ਦੋਨਾਂ ਲਈ ਬਹੁਤ ਪਿਆਰ ਸਤਿਕਾਰ ਭੇਜਿਆ। ਪਰ ਅੱਜ ਜਿਨ੍ਹਾਂ ਨੂੰ ਅਸੀਂ ਫਿਲਮਾਂ 'ਚ ਵੇਖਦੇ ਹਾਂ, ਕੋਈ ਮਾਤਾ ਕਹਿੰਦਾ, ਕੋਈ ਭੂਆ ਕਹਿੰਦਾ, ਕੋਈ ਘਰ ਦਾ ਬਜ਼ੁਰਗ ਕਹਿੰਦਾ, ਮੈਮ ਨਿਰਮਲ ਰਿਸ਼ੀ ਜੀ, ਹੈ ਨਾ, ਉਹਨਾਂ ਨੂੰ ਦੇਖ ਕੇ ਹਮੇਸ਼ਾ ਦਾ ਲੱਗਦਾ ਕਿ ਪਦਮ ਸ਼੍ਰੀ ਨੇ, ਸਤਿਕਾਰਯੋਗ ਨੇ, ਉਹਨਾਂ ਦੇ ਹੱਥੋਂ ਤੁਸੀਂ ਸਾਨੂੰ ਮੌਕਾ ਦਿੱਤਾ ਸੰਧਾਰਾ ਲੈਣ ਦਾ। ਮੈਂ ਕਹਿੰਦੀ ਹਾਂ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਮੌਕਾ ਤੁਸੀਂ ਸਾਨੂੰ ਦਿੱਤਾ।
ਅਸੀਂ ਹਰ ਵਾਰ ਦਿੰਦੇ ਰਹਿੰਦੇ ਹਾਂ, ਹਰ ਵਾਰ ਨਾ ਕੋਈ ਨਾ ਕੋਈ ਸ਼ਖਸੀਅਤ ਨੂੰ ਅਸੀਂ ਸਿਰਫ ਜਿਨ੍ਹਾਂ ਨੇ ਇਸ ਫੀਲਡ ਦੇ ਵਿੱਚ ਆਪਣੀ ਜਿੰਦ ਜਾਨ ਇੱਕ ਕਰਤੀ, ਬਹੁਤ ਸਟਰਗਲ ਕਰਕੇ ਇੱਥੇ ਤੱਕ ਆਏ ਨੇ, ਅਸੀਂ ਉਹਨਾਂ ਦੇ ਦੁਆਰਾ ਤਾਂ ਕਿ ਉਹਨਾਂ ਨੂੰ ਉਹਨਾਂ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲੇ, ਹਨਾ। ਇਹ ਕੁੜੀਆਂ ਨੇ ਜਿਹੜੀਆਂ, ਮੈਂ ਮੈਂ ਰਿਸ਼ੀ ਵੀ ਇਸੇ ਧਰਤੀ 'ਚੋਂ, ਇਸੇ ਟਿੱਬਿਆਂ 'ਚੋਂ ਇੰਨੀ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਨੇ, ਉਸ ਮੁਕਾਮ ਤੱਕ ਗਏ ਨੇ, ਉੱਥੋਂ ਹੀ ਅਸੀਂ ਉੱਠੇ ਹਾਂ। ਤਾਂ ਸਾਡਾ ਫਰਜ਼ ਬਣਦਾ ਸੀ ਸਾਰੇ ਰਲ ਕੇ ਸਭ ਦੇ ਸਿਰ 'ਤੇ ਹੱਥ ਰੱਖੀਏ।
ਹੱਥ ਤੁਸੀਂ ਵੀ ਬੜਿਆਂ ਦੇ ਸਿਰ ਤੇ ਰੱਖਦੇ ਹੋ, ਬਾਹਰਲੀ ਧਰਤੀ ਤੇ ਜਾ ਕੇ ਕਈਆਂ ਧੀਆਂ ਭੈਣਾਂ ਨੂੰ ਤੁਸੀਂ ਹੌਸਲਾ ਦੇ ਕੇ ਆਉਂਦੇ ਹੋ ਕਿ ਮੈਂ ਹੈਗਾ, ਤੁਹਾਡੇ ਲਈ ਕੌਣ ਹੈਗਾ?
ਸਾਰੇ ਨੇ, ਤੁਸੀਂ ਸਾਰੇ ਹੋ, ਭੈਣਾਂ ਮੇਰੀਆਂ ਮੇਰੇ ਨਾਲ ਨੇ ਤੇ ਸਾਰਿਆਂ ਦੇ ਸਿਰ ਤੇ ਤਾਂ ਮੈਂ ਉਡਾਰੀਆਂ ਮਾਰ ਰਿਹਾ, ਮੈਂ ਇਕੱਲਾ ਨਹੀਂ ਹੈਗਾ, ਮੇਰੇ ਨਾਲ ਲੱਖਾਂ ਭੈਣਾਂ ਨੇ, ਉਹਨਾਂ ਦੀਆਂ ਦੁਆਵਾਂ ਨੇ, ਲੱਖਾਂ ਭਰਾ ਨੇ।
ਕਿਆ ਬਾਤ ਜੀ। ਹੂੰ ਹੂੰ
ਮੈਂ ਅੱਜ ਮੈਂ ਇਕੱਲਾ ਨਹੀਂ, ਅੱਜ ਮੇਰੇ ਨਾਲ ਬਹੁਤ ਵੱਡਾ ਕਾਫਲਾ,
ਬਹੁਤ ਵੱਡਾ ਕਾਫਲਾ ਨੇ, ਦੁਨੀਆ ਭਰ ਦਾ ਕਾਫਲਾ ਨਾਲ ਏਦਾਂ ਕਹੋ, ਹੈ ਨਾ।
ਹਾਂ ਦੁਨੀਆ ਭਰ ਦਾ ਕਾਫਲਾ, ਬਿਲਕੁਲ।
ਇਹ ਭਰਾ ਵੀਰ ਦੇਖ ਲਓ ਸਿਕਿਉਰਿਟੀ ਲਈ ਖੜੇ ਨੇ, ਆ ਭੈਣਾਂ ਨਾਲ ਖੜੀਆਂ ਨੇ। ਸੋ ਅਖੀਰ 'ਚ ਕੀ ਕਹਿਣਾ ਚਾਹੁੰਦੇ, ਦਿਲ ਦੀ ਕੋਈ ਇਹੋ ਜਿਹੀ ਗੱਲ ਹੈ ਜੋ ਬਸ ਖੁਦ 'ਚ ਦੱਬੀ ਰੱਖਦੇ ਹੋ ਪਰ ਅੱਜ ਕਹਿਣਾ ਚਾਹੋਗੇ?
ਮੈਂ ਕਹਿਤੀ ਸਟੇਜ ਤੇ,
ਅੱਛਾ, ਆਪ ਦੁਬਾਰਾ ਕਹਿ ਦਿਓ।
ਮੈਂ ਸਟੇਜ ਤੇ ਇਹੀ ਗੱਲ ਕਹੀ ਹੈ ਵੀ ਭੈਣਾਂ ਦੇ ਲਈ ਅਸੀਂ ਐਡੇ ਐਡੇ ਉਪਰਾਲੇ ਕਰ ਰਹੇ ਹਾਂ, ਭੈਣਾਂ ਦੇ ਹਾਜ਼ਰ ਆ, ਪਰ ਮੈਨੂੰ ਇੱਕ ਗੱਲ ਦੁੱਖ ਲੱਗਦਾ, ਰੱਖੜੀ ਵਾਲੇ ਦਿਨ ਭੈਣਾਂ ਮੇਰੇ ਲਈ ਰੱਖੜੀ ਲੈ ਕੇ ਨਹੀਂ ਆਉਂਦੀਆਂ।
ਅੱਛਾ,
<laughs>
ਲਓ, ਇੱਕ ਭੈਣ ਨੇ ਰੱਖੜੀ ਬੰਨਤੀ ਆ, ਹੁਣ ਕਈਆਂ ਦਾ ਕਾਫਲਾ ਪਿੱਛੇ ਆਉਣ ਵਾਲਾ ਹੈ।
ਰਿਸ਼ੀ ਮੈਮ ਵੀ ਕਹਿ ਕੇ ਗਏ ਨੇ,
ਗੁੱਟ ਤੇ ਮੈਂ ਬੰਨਣੀ, ਅਸੀਂ ਦੂਰੋਂ ਆਏ ਹਾਂ ਕਾਫੀ।
ਰਿਸ਼ੀ ਮੈਮ ਵੀ ਕਹਿ ਕੇ ਗਏ ਨੇ ਵੀ ਤੁਹਾਨੂੰ ਭਰਾਵਾਂ ਦੀ ਸਹੁੰ ਲੱਗੇ ਵੀ ਜੇ ਤੁਸੀਂ ਰੱਖੜੀ ਲੈ ਕੇ ਨਾ ਆਈਆਂ। ਹੁਣ ਦੇਖਦੇ ਹਾਂ ਉੱਨੀ ਤਰੀਕ ਨੂੰ ਕੌਣ ਕੌਣ ਆਉਂਦੀਆਂ ਨੇ।
ਵਾਹਿਗੁਰੂ, ਬਸ ਦੇਖੀ ਚੱਲੋ, ਹੁਣ ਆਉਣ ਵਾਲੀ ਲੜੀ ਲੱਗਣ ਵਾਲੀ ਹੈ, ਹੈਨਾ?
ਨਾ ਨਾ, ਮੈਨੂੰ ਬਹੁਤ ਖੁਸ਼ੀ ਹੋਊਗੀ, ਸਾਰੇ ਆਉਣਗੇ।
ਸੋ ਬਸ ਇਹੀ ਦੁਆ ਕਰਦੇ ਆ ਬਾਈ ਤੁਹਾਡੇ ਲਈ ਕਿ ਇਹ ਬਰੋਟੇ ਥੱਲੇ ਇਕੱਠ ਵਧੀ ਜਾਵੇ ਸਾਡੇ ਭੈਣਾਂ ਦਾ, ਹੈਨਾ?
ਹਾਂਜੀ,
ਤੇ ਰੱਖੜੀਆਂ ਨਾਲ ਬਸ ਜਿੱਦਾਂ ਉਹ ਦਿਲਜੀਤ ਦੋਸਾਂਝ ਫਿਲਮ 'ਚ ਨਹੀਂ ਕਹਿੰਦਾ ਵੀ ਇੱਥੇ ਸਵੈਟਰ ਬੁਣਦੇ ਉੱਤੇ ਤੱਕ ਬੰਨ ਬੰਨ ਕੇ, ਆਹ ਸਵੈਟਰ ਇਸ ਵਾਰ ਬੁੰਨੇ ਜਾਣੇ ਆ।
ਜੇ ਮੈਂ ਜੇ ਮੈਂ ਸਿੱਧੂ ਵੀਰ ਬਾਈ ਕਹਿੰਦਾ ਹੁੰਦਾ, ਕਹਿੰਦਾ ਮੈਨੂੰ ਕਿਤੇ ਲੋਕ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਜਾਣ, ਹੁਣ ਕਿਤੇ ਮੈਨੂੰ ਰੱਖੜੀ ਵਾਲਾ ਬਾਬਾ ਨਾ ਕਹਿਣ ਲੱਗ ਜਾਣ, ਰੱਖੜੀ ਵਾਲਾ ਬਾਬਾ ਨਾ ਕਹਿਣ ਲੱਗ ਜਾਣ।
ਬਾਈ, ਬੜੀ ਛੋਟੀ ਤੁਸੀਂ ਜਿਹੜੀ ਆ ਉਹ ਵਿਸ਼ ਕੀਤੀ ਹੈ। ਇਸ ਵਿਸ਼ ਨੂੰ ਤਾਂ ਮੈਨੂੰ ਲੱਗਦਾ ਵਾਹਿਗੁਰੂ ਇਸ ਵਾਰ ਭਰ ਭਰ ਕੇ ਪੂਰਾ ਕਰਨ ਵਾਲਾ ਵਾ। ਬਾਕੀ ਉਹ ਖੁਦ ਨਾਲ ਬੈਠਾ ਵਾ। ਵਾਹਿਗੁਰੂ ਤੰਦਰੁਸਤੀ ਬਖਸ਼ੇ, ਬਹੁਤ ਖੁਸ਼ ਰੱਖੇ ਤੇ ਤੰਦਰੁਸਤੀਆਂ ਦੇ ਨਾਲ ਨਾਲ ਸੋਹਣਾ ਜ਼ਿੰਦਗੀ ਦੇਵੇ, ਤਾਂ ਕਿ ਤੁਸੀਂ ਸਾਡੇ ਪੰਜਾਬ ਤੇ ਪੰਜਾਬੀ ਸੱਭਿਆਚਾਰ ਨੂੰ ਇਸੇ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਪ੍ਰਾਊਡ ਫੀਲ ਕਰਵਾਉਂਦੇ ਰਹੋ। ਬਹੁਤ ਧੰਨਵਾਦ, thank you.
Thank you very much.